ਗੁਰਾਇਆ ਸਿੱਖਿਆ ਬਲਾਕ 2 ਦੀਆਂ ਪ੍ਰਾਇਮਰੀ ਸਕੂਲ ਖੇਡਾਂ ਗੁਰਾਇਆ 'ਚ ਸ਼ਾਨੋ ਸ਼ੌਕਤ ਨਾਲ ਖਤਮ ਹੋਈਆਂ। 2 ਦਿਨ ਚੱਲੀਆਂ ਇਸ ਖੇਡਾਂ ਦਾ ਉਦਘਾਟਨ ਸਮਾਜ ਸੇਵੀ ਸੋਢੀ ਰਾਮ ਗੁਹਾਵਰ ਵੱਲੋਂ ਰਸਮੀ ਤੌਰ ਤੇ ਰੀਬਨ ਕੱਟ ਕੇ ਕੀਤਾ ਗਿਆ। ਇਹਨਾਂ ਖੇਡਾਂ ਨੂੰ ਇਸ ਵਾਰ ਪੱਦੀ ਖਾਲਸਾ ਸੈਂਟਰ ਤੇ ਲੋਹਗੜ੍ਹ ਸੈਂਟਰ ਵੱਲੋਂ ਸਾਂਝੇ ਤੌਰ ਤੇ ਕਰਵਾਇਆ ਗਿਆ। ਇਹਨਾਂ 'ਚ ਕਰੀਬ 57 ਸਰਕਾਰੀ ਸਕੂਲਾਂ ਤੇ 10 ਦੇ ਕਰੀਬ ਨਿੱਜੀ ਸਕੂਲਾਂ ਦੇ ਖਿਡਾਰੀਆਂ ਨੇ ਭਾਗ ਲਿਆ। ਖੇਡਾਂ 'ਚ ਬੈਡਮਿੰਟਨ, ਰੱਸਾਕਸ਼ੀ, ਖੋ ਖੋ, ਕਬੱਡੀ ਨੈਸ਼ਨਲ ਅਤੇ ਸਰਕਲ ਸਟਾਈਲ, ਹਾਕੀ, ਯੋਗਾ, ਕਰਾਟੇ, ਸ਼ਤਰੰਜ ਅਤੇ ਐਥਲੈਟਿਕ ਦੇ ਮੁਕਾਬਲੇ ਕਰਵਾਏ ਗਏ। ਇਸ ਦੌਰਾਨ ਖਿਡਾਰੀਆਂ ਦਾ ਜੋਸ਼ ਦੇਖਣ ਵਾਲਾ ਸੀ। ਬੀਡੀਪੀਓ ਜਸਵੀਰ ਸਿੰਘ, ਅਸ਼ੋਕ ਕੁਮਾਰ, ਰਵੀ ਕੁਮਾਰ, ਸੁਖਵਿੰਦਰ ਰਾਮ, ਰਣਜੀਤ ਸਿੰਘ, ਜੀਵਨ ਲਾਲ, ਧਰਮਿੰਦਰਜੀਤ, ਹਰੀਪਾਲ, ਰਵੀ ਗੋਇਲ, ਸੁਨੀਲ ਸੂਰੀ, ਅਮਨ ਸਬਰਵਾਲ, ਸੁਖਵਿੰਦਰ ਸਿੰਘ, ਨੀਲਮ ਰਾਣੀ, ਜਸਵੀਰ ਕੌਰ, ਬਲਜੀਤ ਕੌਰ, ਚਰਨਜੀਤ ਸਿੰਘ, ਪ੍ਰਿੰਸੀਪਲ ਸੁਭਾਸ਼ ਕੁਮਾਰ, ਰਜਿੰਦਰ ਕੌਰ, ਵਿਜੇ ਲਕਸ਼ਮੀ, ਪਰਮਜੀਤ ਕੌਰ, ਦਵਿੰਦਰ ਮੈਮੀ, ਗੁਰਦੀਪ ਕੌਰ ਤੋਂ ਇਲਾਵਾ ਸਮੂਹ ਸੈਂਟਰਾਂ ਦੇ ਮੁਖੀਆਂ ਅਤੇ ਅਧਿਆਪਕਾਂ ਨੇ ਇਹਨਾਂ ਖੇਡਾਂ ਲਈ ਵੱਖ-ਵੱਖ ਕਮੇਟੀਆਂ ਬਣਾ ਕੇ ਸੁਚੱਜੇ ਢੰਗ ਨਾਲ ਪ੍ਰਬੰਧ ਕੀਤੇ ਹੋਏ ਸਨ। ਰੱਸਾਕਸ਼ੀ ਦੇ ਫਸਵੇਂ ਮੁਕਾਬਲੇ 'ਚ ਬੜਾ ਪਿੰਡ ਸੈਂਟਰ ਨੇ ਦੁਸਾਂਝ ਕਲਾਂ ਸੈਂਟਰ ਨੂੰ ਹਰਾਇਆ। ਲੜਕੀਆਂ ਦੇ ਬੈਡਮਿੰਟਨ ਮੁਕਾਬਲੇ 'ਚ ਪੱਦੀ ਖਾਲਸਾ ਸੈਂਟਰ ਨੇ ਬੜਾ ਪਿੰਡ ਨੂੰ ਹਰਾਇਆ, ਜਦਕਿ ਲੜਕਿਆਂ ਦੇ ਮੁਕਾਬਲੇ 'ਚ ਬੜਾ ਪਿੰਡ ਨੇ ਪੱਦੀ ਖਾਲਸਾ ਨੂੰ ਹਰਾਇਆ। ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਖਿਡਾਰੀਆਂ ਨੂੰ ਇਨਾਮਾਂ ਦੀ ਵੰਡ ਸੰਜੇ ਅਟਵਾਲ, ਸੰਗਠਨ ਇੰਚਾਰਜ ਵਿਧਾਨ ਸਭਾ ਹਲਕਾ ਫਿਲੌਰ ਅਤੇ ਆਪ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ। ਆਏ ਹੋਏ ਪਤਵੰਤੇ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸੰਗਠਨ ਇੰਚਾਰਜ ਵਿਧਾਨ ਸਭਾ ਹਲਕਾ ਫਿਲੌਰ ਸੰਜੇ ਅਟਵਾਲ, ਪ੍ਰਧਾਨ ਨਗਰ ਕੌਂਸਲ ਗੁਰਾਇਆ ਹਰਮੇਸ਼ ਲਾਲ, ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਪ੍ਰਧਾਨ ਰੋਟਰੀ ਕਲੱਬ ਗੁਰਾਇਆ ਹਰਜੀਵਨ ਜੈਨ, ਹੈਪੀ ਮਾਹੀ, ਰਕੇਸ਼ ਦੁੱਗਲ, ਬਲਜਿੰਦਰ ਕੁਮਾਰ ਕਾਲਾ, ਜਤਿਨ ਸ਼ਰਮਾ ਕੌਂਸਲਰ, ਕੌਂਸਲਰ ਜਸਵੀਰ ਰਾਜੂ, ਪਲਵਿੰਦਰ ਸਿੰਘ ਨੌਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਹਾਜ਼ਰ ਸਨ।
ਅੱਜ ਬਲਾਕ ਪ੍ਰਾਇਮਰੀ ਸਕੂਲਾਂ ਦਾ ਸਕੂਲ ਖੇਡਾਂ ਦਾ ਦੂਸਰਾ ਦਿਨ ਆ। ਕੱਲ ਪਹਿਲਾ ਦਿਨ ਸੀ। ਕੱਲ ਸਾਰੇ ਐਥਲੈਟਿਕ ਮੁਕਾਬਲੇ ਔਰ ਖੋ ਖੋ ਦੇ ਮੁੰਡਿਆਂ ਦੇ ਮੁਕਾਬਲੇ, ਕੁਛ ਸ਼ਤਰੰਜ, ਜਿਮਨਾਸਟਿਕ ਤੇ ਕਰਾਟੇ ਆਦਿ ਮੁਕਾਬਲੇ ਹੋਏ ਤੇ ਅੱਜ ਜਿੰਨੀਆਂ ਵੀ ਮੇਜਰ ਗੇਮਾਂ ਦੇ ਮੁਕਾਬਲੇ ਗੁਰਾਇਆ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਦੇ ਵਿੱਚ ਹੋਏ ਹਨ, ਉਸ ਵਿੱਚ hockey, handball, kho kho, kabaddi national, kabaddi circle style, ਕੁੜੀਆਂ ਔਰ ਮੁੰਡਿਆਂ ਦੇ ਸਾਰੇ ਮੁਕਾਬਲੇ ਹੋ ਰਹੇ ਹਨ ਤੇ ਹੋ ਚੁੱਕੇ ਹਨ। ਕਾਫੀ ਮੁਕਾਬਲਿਆਂ ਦੇ ਵਿੱਚ ਬੱਚਿਆਂ 57 ਸਕੂਲਾਂ ਦੇ, ਇਸ ਬਲਾਕ ਗੁਰਾਇਆ 2 ਦੇ 57 ਸਕੂਲ ਦੇ ਬੱਚਿਆਂ ਨੇ ਭਾਗ ਲਿਆ। ਸਾਰੇ ਅਧਿਆਪਕ ਸਾਥੀਆਂ ਨੇ ਬੜੀ ਮਿਹਨਤ ਦੇ ਨਾਲ ਬੱਚਿਆਂ ਨੂੰ ਤਿਆਰ ਕਰਕੇ ਲੈ ਕੇ ਆਂਦਾ ਤੇ ਪ੍ਰਬੰਧਕ ਸੈਂਟਰ ਲੋਹਗੜ੍ਹ ਤੇ ਸੈਂਟਰ ਪੱਦੀ ਖਾਲਸਾ ਦੇ ਸਮੂਹ ਅਧਿਆਪਕ ਸਾਥੀਆਂ ਵੱਲੋਂ ਬਿਲਕੁਲ ਵਧੀਆ ਢੰਗ ਦੇ ਨਾਲ ਬੱਚਿਆਂ ਨੂੰ ਰਿਫਰੈਸ਼ਮੈਂਟ ਦੇ ਨਾਲ ਤੇ ਖਾਣਾ ਬਿਲਕੁਲ ਵਧੀਆ ਕੁਆਲਿਟੀ ਦਾ ਦਿੱਤਾ ਗਿਆ। ਬੱਚਿਆਂ ਨੂੰ ਖੇਡ ਭਾਵਨਾ ਦੇ ਨਾਲ ਖਿਡਾਇਆ ਗਿਆ ਤੇ ਹਰੇਕ ਬੱਚੇ ਨੂੰ ਬਣਦਾ ਮਾਣ ਸਨਮਾਨ ਪ੍ਰਾਈਜ਼ ਦੇ ਕੇ, ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਅਸੀਂ ਸਮੂਹ ਬਲਾਕ ਗੁਰਾਇਆ 2 ਦੇ ਅਧਿਆਪਕ ਸਾਥੀ, ਸਮੁੱਚੇ ਨਗਰ ਨਿਵਾਸੀਆਂ ਦਾ ਔਰ ਪਤਵੰਤੇ ਸੱਜਣਾ ਦਾ, ਦਾਨੀ ਸੱਜਣਾ ਦਾ ਅਤੇ ਅਧਿਆਪਕ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਤੇ ਸਰਦਾਰ ਜਸਵੀਰ ਸਿੰਘ ਬਲਾਕ ਗੁਰਾਇਆ 2 ਦੀ ਯੋਗ ਅਗਵਾਈ ਦੇ ਹੇਠ ਇਹ ਖੇਡਾਂ ਸਾਰੀਆਂ ਵਧੀਆ ਢੰਗ ਨਾਲ ਅਮਨ ਅਮਾਨ ਨਾਲ ਖਤਮ ਹੋਈਆਂ। ਅਸੀਂ ਵਧਾਈ ਦਿੰਦੇ ਹਾਂ ਸਮੁੱਚੇ ਅਧਿਆਪਕ ਸਾਥੀਆਂ ਨੂੰ ਅਤੇ ਬੱਚਿਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ।
ਪੱਧਰ ਦੀਆਂ ਪ੍ਰਾਇਮਰੀ ਸਕੂਲ ਦੀਆਂ ਖੇਡਾਂ ਹੋ ਰਹੀਆਂ, ਮੈਨੂੰ ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਸਾਡੀ ਜਿਹੜੀ ਇਹ ਬੱਚਿਆਂ ਦੀ ਪਨੀਰੀ ਆ, ਇਹ ਹੁਣ ਤੋਂ ਖੇਡਾਂ ਦੇ ਵੱਲ ਧਿਆਨ ਦੇਣਗੀ ਤਾਂ ਅੱਗੇ ਤੋਂ ਮਤਲਬ ਇਹ ਪੜ੍ਹਾਈ ਦੇ ਵਿੱਚ ਵੀ ਤੇ ਖੇਡਾਂ ਦੇ ਵਿੱਚ ਵੀ ਆਪਣਾ ਨਾਮ ਬਣਾਉਣਗੀਆਂ।
ਮੰਚ ਤੇ ਬਿਰਾਜਮਾਨ ਕਾਂਗਰਸ ਜ਼ਿਲ੍ਹਾ ਦੇ ਵਾਈਸ ਪ੍ਰਧਾਨ ਬਲਜਿੰਦਰ ਕਾਲਾ ਜੀ,
ਔਰ ਮੈਂ ਹਮੇਸ਼ਾ ਤਤਪਰ ਰਹਿੰਦਾ ਇਹਨਾਂ ਕੰਮਾਂ ਲਈ, ਜਿੱਥੇ ਐਜੂਕੇਸ਼ਨ ਦੇ ਨਿਆਣੇ ਪੜ੍ਹਨੇ ਨੂੰ ਹੁਸ਼ਿਆਰ ਆ, ਉਹਨਾਂ ਦੀ ਮਦਦ ਕਰਨ ਲਈ, ਜਿੱਥੇ ਖੇਡਣ ਲਈ ਬੱਚੇ ਹੁਸ਼ਿਆਰ ਹੈ ਉਹਨਾਂ ਲਈ ਵੀ, ਜਿੱਦਾਂ ਇੱਥੇ ਫੁੱਟਬਾਲ ਦੀ ਟੀਮ ਖੇਡਦੀ ਆ, ਤਕਰੀਬਨ 60-65 ਬੱਚੇ ਇੱਥੇ ਸਵੇਰ ਸ਼ਾਮ ਆਉਂਦੇ ਆ ਤੇ ਉਹਨਾਂ ਨੂੰ ਜੋ ਵੀ ਸਮਾਨ ਚਾਹੀਦਾ ਹੁੰਦਾ ਮੈਂ ਲੈ ਕੇ ਦਿੰਦਾ ਆ।
ਸਾਡੇ ਬਹੁਤ ਹੀ ਸਤਿਕਾਰਯੋਗ ਕੌਂਸਲਰ ਸਾਹਿਬਾਨ ਜਸਵਿੰਦਰ ਸਿੰਘ ਚੇਤਾ ਜੀ, ਰੋਟਰੀ ਕਲੱਬ ਦੇ ਪ੍ਰੈਜ਼ੀਡੈਂਟ ਹਰਜੀਵਨ ਜੈਨ ਜੀ, ਉਹਨਾਂ ਦੇ ਨਾਲ ਬੈਠੇ ਸਰਦਾਰ ਜਸਵੀਰ ਸਿੰਘ ਜੀ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰਾਇਆਂ ਦਾ ਮਾਣ ਭੁੱਲਰ ਸਾਹਿਬ ਤੇ ਉਹਨਾਂ ਦੇ ਨਾਲ ਬੈਠੇ ਜੈਨ ਸਾਹਿਬ ਤੇ ਸਾਡੀ ਗੁਰਾਇਆਂ ਦੀ ਆਨ ਬਾਨ ਸ਼ਾਨ ਹੈਪੀ ਮਾਹੀ ਜੀ ਤੇ ਮੇਰੇ ਪਿਆਰੇ ਪਿਆਰੇ ਬੱਚਿਓ, ਅੱਜ ਬੜਾ ਹੀ ਖੁਸ਼ੀ ਦਾ ਸਮਾਂ ਹੈ ਕਿ ਅੱਜ ਅਸੀਂ ਉਹ ਜੀਵਨ ਉੱਥੇ ਕਦਮ ਰੱਖ ਚੱਲਣ ਜਾ ਰਹੇ ਹਾਂ ਕਿ ਜਿੱਥੋਂ ਸਾਨੂੰ ਆਪਣੇ ਖੜੋਤੇ ਹੈ।
ਅੱਜ ਮੈਂ ਇਸ ਮੌਕੇ ਦੇ ਉੱਤੇ 21,000 ਰੁਪਈਆ ਮੇਰਾ ਭਰਾ ਬਹਾਦਰ ਸਿੰਘ ਡੱਲੇਵਾਲ ਸਰਪੰਚ ਸਾਬਕਾ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸੈਟਲ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ 21,000 ਰੁਪਈਆ ਇਹਨਾਂ ਖੇਡਾਂ ਦੇ ਵਿੱਚ ਦੇ ਰਹੇ ਹਾਂ ਤਾਂ ਕਿ ਇਹਨਾਂ ਬੱਚਿਆਂ ਦਾ ਹੌਸਲਾ ਵੱਧ ਸਕੇ ਤੇ ਵਧੀਆ ਤੋਂ ਵਧੀਆ ਖੇਡਾਂ ਖੇਡ ਸਕਣ ਤੇ ਇਹਨਾਂ ਨੂੰ ਕਿਸੇ ਗੱਲ ਦੀ ਕਮੀ ਨਾ ਆਵੇ।
ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਅੱਜ ਜਿਹੜੀਆਂ ਸਕੂਲ ਲੈਵਲ ਦੀਆਂ, ਜਿਹੜੀਆਂ ਪ੍ਰਾਇਮਰੀ ਸਕੂਲ ਲੈਵਲ ਦੀਆਂ ਗੇਮਸ ਹੈਗੀਆਂ ਔਰ ਬਲਾਕ ਰੁੜਕਾ ਔਰ ਆਸੇ-ਪਾਸੇ ਦੇ ਜਿਹੜੇ ਪਿੰਡ ਹੈਗੇ ਆ, ਉਹ ਰਲ ਕੇ ਇੱਕ ਗੇਮਿੰਗ ਦਾ ਜਿਹੜਾ ਅੱਜ ਸ਼ੁਰੂ ਕੀਤਾ ਸਰਕਾਰੀ ਤੌਰ ਤੇ। ਮੈਂ ਬੜਾ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਮੈਨੂੰ ਵੀ ਇਹ ਜੁਆਇਨ ਕਰਨ ਦਾ ਅੱਜ ਮੌਕਾ ਮਿਲਿਆ ਔਰ ਸਾਡੀ ਟੀਮ ਨੇ ਬੱਚਿਆਂ ਲਈ ਐਫਰਟਸ ਕੀਤੀਆਂ ਨੇ ਕਿ ਕਿਉਂਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਸਾਡਾ, ਇਹ ਬੱਚੇ ਨੇ। ਜੇ ਇਹ ਗੇਮਾਂ ਤੋਂ ਇੱਥੋਂ ਸਿੱਖੇ ਜਾਣਗੇ, ਕੋਈ ਚੰਗੀਆਂ ਸਿੱਖਿਆਵਾਂ ਲੈਣਗੇ, ਤਾਂ ਸੋ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਅੱਜ 45 ਦੀਆਂ ਬਲਾਕ ਪੱਧਰੀ ਖੇਡਾਂ ਤੇ
ਔਰ ਨਸ਼ਿਆਂ ਨੂੰ ਤਿਆਗਦੇ ਹੋਏ ਜਿਹੜਾ ਅੱਜ ਇਹ ਮੈਸੇਜ ਇਹ ਸਰਕਾਰੀ ਤੌਰ ਤੇ ਕੀਤਾ ਜਾ ਰਿਹਾ, ਬਲਾਕ ਪੱਧਰ ਤੇ ਕੀਤਾ ਜਾ ਰਿਹਾ, ਮੈਂ ਮਾਸਟਰ ਅਸ਼ੋਕ ਜੀ ਔਰ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਔਰ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਪਾਂ ਇਹਨਾਂ ਬੱਚਿਆਂ ਨੂੰ ਐਪਰੀਸ਼ੀਏਟ ਕਰੀਏ ਤਾਂ ਕਿ ਇਹ ਹੋਰ ਉੱਚੇ ਪੱਧਰ ਤੇ ਜਾ ਕੇ ਸਾਡੇ ਪੰਜਾਬ ਦਾ, ਡਿਸਟ੍ਰਿਕਟ ਦਾ ਔਰ ਦੇਸ਼ ਦਾ ਨਾਮ ਰੋਸ਼ਨ ਕਰ ਸਕਣ।
ਸਾਡੇ ਬਹੁਤ ਹੀ ਗੁਰਾਇਆਂ ਦੀਆਂ ਅਹਿਮ ਸ਼ਖਸੀਅਤਾਂ, ਜਿਨ੍ਹਾਂ ਵਿੱਚ ਵੀ ਮੇਰੇ ਬਹੁਤ ਰਿਸਪੈਕਟਡ ਸ਼੍ਰੀ ਸੋਹਣੀ ਰਾਮ ਜੀ, ਮੈਂ ਇਹਨਾਂ ਨੂੰ ਕਾਫੀ 20 ਸਾਲ ਤੋਂ ਚੰਗੀ ਤਰ੍ਹਾਂ ਜਾਣਦਾ ਹਾਂ, ਇਹਨਾਂ ਦੇ ਨਾਲ ਕਿਤੇ ਵਿਚਰਦਾ ਹਾਂ, ਮਿਲਦਾ ਹਾਂ।
ਔਰ ਮੈਂ ਦੁਬਾਰਾ ਤੋਂ ਗੁਰਾਇਆ ਬਲੱਡ ਸੇਵਾ ਦੀ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਆਪਣੇ ਵੱਲੋਂ ਜਿੰਨੀ ਕੁ ਐਫਰਟ ਹੋਈ ਆ, ਆਪਾਂ ਉਹਨਾਂ ਨੂੰ ਹੈਲਪ ਕੀਤੀ ਆ।
ਚੇਅਰਮੈਨ ਸਾਹਿਬ ਰਕੇਸ਼ ਦੁੱਗਲ ਜੀ, ਸ਼੍ਰੀ ਬਲਜਿੰਦਰ ਪਾਵਾ ਜੀ ਵਾਈਸ ਪ੍ਰਧਾਨ, ਜ਼ਿਲ੍ਹਾ ਵਾਈਸ ਪ੍ਰਧਾਨ, ਰਕੇਸ਼ ਦੁੱਗਲ ਜੀ ਬਲਾਕ ਪ੍ਰਧਾਨ ਕਾਂਗਰਸ ਕਮੇਟੀ, ਸ਼੍ਰੀ ਹੈਪੀ ਮਾਹੀ ਜੀ ਪ੍ਰਧਾਨ ਗੁਰਾਇਆ ਬਲੱਡ ਸੇਵਾ।
ਸਾਡੇ ਵੀਰ ਕੁਲਵਿੰਦਰ ਜੀ, ਇਹਨਾਂ ਨੇ ਵੀ ਆਪਣੀ ਟੀਮ ਵੱਲੋਂ ਇਨਸਾਨੀਅਤ ਦੀ ਸੇਵਾ ਵੱਲੋਂ 5100 ਰੁਪਏ ਦੀ ਸੇਵਾ ਪਾਈ ਹੈ। ਅਸੀਂ 3100 ਰੁਪਏ ਦੀ ਸੇਵਾ ਭੇਟਾ ਜਿਹੜੀ ਹੈਗੀ ਆ ਉਹ ਇਸ ਦੇ ਵਿੱਚ ਪਾਈ ਆ।
ਇਹ ਜਿਹੜੀਆਂ ਸਾਡੇ ਕੋਲ ਸ਼ਖਸੀਅਤਾਂ ਬੈਠੀਆਂ, ਮੈਨੂੰ ਲੱਗਦਾ ਵੀ ਸਾਡੀ ਗੁਰਾਇਆਂ ਦੀ ਸਾਰੀ ਕਰੀਮ ਆ।
ਔਰ ਮੈਂ ਆਪਣੇ ਆਪ ਨੂੰ ਦੁਬਾਰਾ ਤੋਂ ਵਡਭਾਗਾ ਸਮਝਦਾ ਕਿ ਸਾਨੂੰ ਇੱਥੇ ਜੁਆਇਨ ਕਰਨ ਦਾ ਮੌਕਾ ਮਿਲਿਆ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣ ਦਾ ਮੌਕਾ ਮਿਲਿਆ।
ਜੈਨ ਸਾਹਿਬ ਦਾ ਕਦੇ ਕਦੇ ਮੇਲ ਹੋ ਜਾਂਦਾ, ਦੁੱਗਲ ਸਾਹਿਬ ਦਾ ਹੋ ਜਾਂਦਾ, ਟੋਨੀ ਸਾਹਿਬ ਦਾ ਹੋ ਜਾਂਦਾ,
ਧੰਨਵਾਦ।
ਤੇ ਗੇਮਾਂ ਅਸੀਂ।